ਅੱਜ ਸਮੁੱਚੇ ਦੇਸ਼ ਵਿੱਚ 76ਵਾਂ ਗਣਤੰਤਰ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਨਕਮ ਟੈਕਸ ਦਫ਼ਤਰ ਬਟਾਲਾ ਰੋਡ ਗੁਰਦਾਸਪੁਰ ਵਿਖੇ ਵੀ ਗਣਤੰਤਰ ਦਿਵਸ ਬੜੀ ਹੀ ਧੂਮਧਾਮ ਨਾਲ ਅਤੇ ਬੜੀ ਹੀ ਸ਼ਰਧਾ ਪੂਰਵਕ ਨਾਲ ਮਨਾਇਆ ਗਿਆ। ਇਸ ਮੌਕੇ ਇਨਕਮ ਟੈਕਸ ਦਫ਼ਤਰ ਦੇ ਇੰਚਾਰਜ ਸੰਤ ਪ੍ਰਤਾਪ ਜੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਤੋਂ ਇਲਾਵਾ ਸ਼ਹਿਰ ਦੀਆਂ ਹੋਰ ਬਹੁਤ ਸਾਰੀਆਂ ਹਸਤੀਆਂ ਵੀ ਇਸ ਮੌਕੇ ਤੇ ਮੌਜੂਦ ਸਨ। ਇਸ ਮੌਕੇ ਤੇ ਬਹੁਤ ਸਾਰੇ ਗੀਤ, ਦੇਸ਼ ਭਗਤੀ ਦੇ ਗੀਤ, ਬੱਚਿਆਂ ਵੱਲੋਂ ਸੋਲੋ ਡਾਂਸ ਔਰ ਭੰਗੜਾ, ਗਿੱਧਾ ਆਈਟਮਾਂ ਪੇਸ਼ ਕੀਤੀਆਂ ਗਈਆਂ। ਬਾਅਦ ਵਿੱਚ ਅਫਸਰ ਵੱਲੋਂ ਬੱਚਿਆਂ ਨੂੰ ਇਨਾਮ ਵੀ ਵੰਡੇ ਗਏ। ਉਹਨਾਂ ਨੇ ਇਸ ਮੌਕੇ ਤੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਦੇਸ਼ ਭਗਤੀ ਦੇ ਨਾਲ ਜੁੜਨਾ ਚਾਹੀਦਾ ਹੈ ਅਤੇ ਆਪਸ ਵਿੱਚ ਪਿਆਰ ਨਾਲ ਰਹਿਣਾ ਚਾਹੀਦਾ ਹੈ ਔਰ ਕਿਸੇ ਨਾਲ ਵੀ ਭੇਦਭਾਵ ਨਹੀਂ ਕਰਨਾ ਚਾਹੀਦਾ। ਸਭ ਤੋਂ ਵੱਡੀ ਇਹ ਗੱਲ ਰਹੀ ਕਿ ਅੱਜ ਉਹਨਾਂ ਨੇ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਡਾਇਰੈਕਟਰ ਜੀਓ ਲਾਲ ਬੱਗਾ ਜੀ ਨੂੰ ਉਹਨਾਂ ਦੀਆਂ ਵਧੀਆ ਸੇਵਾਵਾਂ ਦੇ ਕਾਰਨ ਉਹਨਾਂ ਨੂੰ ਇਨਾਮ ਵੀ ਦਿੱਤਾ। ਵੇਖੋ ਸਾਡੇ ਪੱਤਰਕਾਰ ਸੰਜੀਵ ਬਾਵਾ ਦੀ ਵਿਸ਼ੇਸ਼ ਰਿਪੋਰਟ।
ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਜਿਵੇਂ ਕਿ ਅੱਜ ਸਮੁੱਚੇ ਭਾਰਤ ਵਿੱਚ 76ਵਾਂ ਗਣਤੰਤਰ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਗੱਲ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਵਿਖੇ ਵੀ ਬਹੁਤ ਧੂਮਧਾਮ ਨਾਲ ਜਿਹੜਾ ਹੈ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ। ਇਨਕਮ ਟੈਕਸ ਜਿਹੜਾ ਦਫ਼ਤਰ ਹੈ ਗੁਰਦਾਸਪੁਰ ਵਿਖੇ, ਉੱਥੇ ਵੀ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਬੜੀ ਧੂਮਧਾਮ ਨਾਲ ਔਰ ਬੜੇ ਹੀ ਉਤਸ਼ਾਹ ਨਾਲ। ਅੱਜ ਅਸੀਂ ਪਹੁੰਚੇ ਹਾਂ ਇਨਕਮ ਟੈਕਸ ਅਫਸਰ ਜੀ ਕੋਲ, ਸੰਤ ਪ੍ਰਤਾਪ ਜੀ ਕੋਲ। ਉਹਨਾਂ ਤੋਂ ਪੁੱਛਾਂਗੇ ਕਿ ਗਣਤੰਤਰ ਦਿਵਸ ਬਾਰੇ ਉਹ ਕੀ ਕਹਿੰਦੇ ਹਨ। ਜੀ ਸਰ, ਜੈ ਹਿੰਦ ਸਰ।
ਜੈ ਹਿੰਦ ਸਰ।
ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਨਹੀਂ, ਤੁਹਾਨੂੰ ਵੀ ਮੁਬਾਰਕਾਂ ਔਰ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਾਂ।
ਸਰ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਹੈ?
ਪ੍ਰੋਗਰਾਮ ਮੈਂ ਜਦੋਂ ਦਾ ਇੱਥੇ ਮੇਰੀ ਪੋਸਟਿੰਗ ਹੋਈ ਹੈ ਗੁਰਦਾਸਪੁਰ ਤੇ, ਉਦੋਂ ਦਾ ਹੀ ਬੜੇ ਧੂਮਧਾਮ ਨਾਲ ਪ੍ਰੋਗਰਾਮ ਕਰਦੇ ਹਾਂ, ਜਿਹਦੇ ਵਿੱਚ ਆਪਾਂ ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਉਹਨਾਂ ਦੇ ਪ੍ਰੋਗਰਾਮ, ਜਿਸ ਤਰ੍ਹਾਂ ਸਿੰਗਿੰਗ ਹੈ, ਡਾਂਸ ਹੈ, ਸਕਿਟਸ ਹੈ, और इसके साथ साथ हम वो जो अपना सोशल वर्कर है, उनको मैं जरूर इनकरेज करता हूँ, थोड़ा अपना मोमेंटो दे के या थोड़ा शॉल दे के या थोड़ा सम्मान, जैसे भी है, हम उनको सम्मानित करते हैं ताकि वो आगे और अच्छा काम करें और उनको देख के दूसरे लोग भी उत्साहित हों।
ਸਰ, ਵੇਖਿਆ ਜਾਂਦਾ ਹੈ ਕਿ ਜਿਹੜੇ ਕਲਾਸ 4 ਹੁੰਦੇ ਆ ਜਿਹੜੇ, ਉਹਨਾਂ ਨੂੰ ਇਗਨੋਰ ਜਿਹਾ ਕੀਤਾ ਜਾਂਦਾ ਹੈ, ਪਰ ਖਾਸ ਕਰ ਤੁਹਾਡੇ ਵੱਲੋਂ ਜਿਹੜਾ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਦਾ ਲੱਗਦਾ ਹੈ?
ਨਹੀਂ, ਦੇਖੋ ਜੀ, ਕਿਸੇ ਵੀ ਦਫ਼ਤਰ ਜਾਂ ਸੁਸਾਇਟੀ ਦਾ ਜੋ ਕੰਮ ਹੈ, ਉਹ ਨੀਚੇ ਤੋਂ ਸ਼ੁਰੂ ਹੁੰਦਾ ਹੈ। ਅਗਰ ਆਪਾਂ ਕਲਾਸ 4 ਜਾਂ ਲੇਬਰ ਕਲਾਸ ਨੂੰ ਇਗਨੋਰ ਕਰਾਂਗੇ, ਤੇ ਇਹਦਾ ਮਤਲਬ ਅਸੀਂ ਆਪਣੀ ਨੀਂਹ ਨੂੰ ਖੋਖਲਾ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਮੇਰੀ ਅੱਜ ਤੱਕ ਜਿੰਨੀ ਮੇਰੀ ਜੌਬ ਹੋ ਗਈ ਹੈ, ਜਿੰਨੀ ਵੀ ਹੈ, ਮੈਂ ਨੀਚੇ ਤੋਂ ਲੈ ਕੇ ਉੱਪਰ ਤੱਕ ਰਿਸਪੈਕਟ ਕਰਦਾ। और जो स्टाफ मेरे से नीचे होते हैं, मतलब नीचे का मतलब है कि जो हमसे जूनियर है या दूसरी पोस्ट पे है, क्लास 4 है या जो भी है, हम उनको पूरी तरह से रिस्पेक्ट करते हैं ताकि वो और उत्साहित होकर अच्छा काम करें। और मैंने ये देखा है कि वो लोग अगर उनको रिस्पेक्ट देते हैं हम, तो वो अच्छा काम करते हैं।
ਸਰ, ਅੱਜ ਕਿਹੜਾ ਕਿਹੜਾ ਪ੍ਰੋਗਰਾਮ ਰੱਖਿਆ ਗਿਆ ਤੁਹਾਡੇ ਵੱਲੋਂ?
ਅਸੀਂ ਸਿੰਗਿੰਗ ਹੈ, ਡਾਂਸ ਹੈ ਔਰ ਸਕਿਟਸ ਹੈ, ये ਇਤਨੇ ਪ੍ਰੋਗਰਾਮ।
ਸਰ, ਬਹੁਤ ਸਾਰੇ ਦਰਸ਼ਕ ਜਿਹੜੇ ਆ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਇਸ ਗਣਤੰਤਰ ਦਿਵਸ ਤੇ?
ਮੈਂ ਇੱਕੋ ਗੱਲ ਕਹਾਂਗਾ ਕਿ ਸਾਡਾ ਦੇਸ਼ ਇੱਕ ਹੈ, ਜਿਹਦੀ ਖੂਬਸੂਰਤੀ ਹੈ ਹਿੰਦੂ, ਮੁਸਲਮ, ਸਿੱਖ, ਈਸਾਈ। ਉਹ ਸਾਨੂੰ ਸਾਰਿਆਂ ਨੂੰ ਆਪਸ 'ਚ ਪ੍ਰੇਮ ਨਾਲ ਰਹਿਣਾ ਚਾਹੀਦਾ ਔਰ ਆਪਣੇ ਦੇਸ਼ ਦੀ ਤਰੱਕੀ ਵਾਸਤੇ ਕੰਮ ਕਰਨਾ ਚਾਹੀਦਾ। ਔਰ ਬੀਇੰਗ ਇਨਕਮ ਟੈਕਸ ਆਫੀਸਰ, ਮੈਂ ਇੱਕੋ ਗੱਲ ਜ਼ਰੂਰ ਕਹਾਂਗਾ ਕਿ ਇਨਕਮ ਟੈਕਸ ਇਮਾਨਦਾਰੀ ਨਾਲ ਭਰਨਾ।
ਬਹੁਤ ਵਧੀਆ। ਸਰ ਨੇ ਹੁਣੇ ਦੱਸਿਆ ਹੈ ਕਿ ਸਾਨੂੰ ਜਿਹੜਾ ਹੈ ਇਨਕਮ ਟੈਕਸ ਜਿਹੜਾ ਹੈ ਉਹ ਪੇ ਕਰਨਾ ਚਾਹੀਦਾ ਹੈ ਤੇ ਨਾਲ ਹੀ ਜਿਹੜਾ ਹੈ ਇਕਜੁੱਟ ਹੋ ਕੇ ਜਿਹੜਾ ਹੈ ਆਪਸ ਵਿੱਚ ਰਹਿਣਾ ਚਾਹੀਦਾ। ਅੱਜ ਗੁਰਦਾਸਪੁਰ ਦੇ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਡਾਇਰੈਕਟਰ ਜੀਓ ਲਾਲ ਬੱਗਾ ਜੀ ਨੂੰ ਉਹਨਾਂ ਦੀ ਵਧੀਆ ਸੇਵਾਵਾਂ ਦੇ ਕਾਰਨ ਸਨਮਾਨਿਤ ਕੀਤਾ ਗਿਆ। ਆਓ ਉਹਨਾਂ ਕੋਲ ਪੁੱਛਦੇ ਹਾਂ ਕਿ ਉਹ ਇਸ ਸਨਮਾਨ ਤੇ ਕੀ ਕਹਿੰਦੇ ਨੇ।
ਜੈ ਹਿੰਦ।
ਸਰ, ਅੱਜ ਤੁਹਾਨੂੰ ਗਣਤੰਤਰ ਦਿਵਸ ਤੇ ਸਨਮਾਨਿਤ ਕੀਤਾ ਗਿਆ, ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਕੀ ਕਹਿਣਾ ਚਾਹੋਗੇ ਇਸ ਸਨਮਾਨ ਤੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੇ ਸ਼ੁਭ ਮੌਕੇ ਤੇ ਹਾਰਦਿਕ ਵਧਾਈ ਦੇਣਾ ਚਾਹੁੰਦਾ। ਉਹ ਨਾਲ ਹੀ ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਨੂੰ ਇਹ ਸਪੋਰਟਸ ਵਿੱਚ ਵਧੀਆ ਸੇਵਾਵਾਂ ਦੇਣ ਕਰਕੇ ਇਹ ਸਨਮਾਨ ਮਿਲਿਆ। ਵਿਸ਼ੇਸ਼ ਤੌਰ ਤੇ ਮੈਂ ਸ਼੍ਰੀ ਸੰਤ ਪ੍ਰਤਾਪ ਆਈਟੀਓ ਗੁਰਦਾਸਪੁਰ ਦਾ ਵਿਸ਼ੇਸ਼ ਤੌਰ ਤੇ ਆਭਾਰੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ, ਉਹ ਅੱਜ ਮੈਨੂੰ ਸਨਮਾਨਿਤ ਕੀਤਾ ਗਿਆ।
ਸਰ, ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦਾ ਜੋ ਮੈਨੂੰ ਵਿਸ਼ੇਸ਼ ਤੌਰ ਤੇ ਜੋ ਸਨਮਾਨ ਮਿਲਿਆ, ਉਹ ਸਪੋਰਟ ਦੇ ਜਿਹੜਾ ਖੇਤਰ ਹੈ, ਉਹਦੇ ਵਿੱਚ ਵਧੀਆ ਸੇਵਾਵਾਂ ਕਰਕੇ ਮਿਲਿਆ। ਤੇ ਮੈਂ ਸਾਰੇ ਹੀ ਜਿਹੜੇ ਪੇਰੈਂਟਸ ਹੈ, ਉਹਨਾਂ ਨੂੰ ਇਹ ਅਨੁਰੋਧ ਕਰਦਾ ਕਿ ਉਹ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਨਾਲ ਵੀ ਜੋੜਨ, ਤਾਂ ਕਿ ਉਹਨਾਂ ਦਾ ਜਿਹੜਾ ਚਾਰੋਂ ਤਰਫ ਜੋ ਵਿਕਾਸ ਆ, ਉਹ ਹੋ ਸਕੇ। ਸਾਡੀ ਜੋ ਅਕੈਡਮੀ ਹੈ, ਇਹ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਬਾਬੋਵਾਲ ਗੁਰਦਾਸਪੁਰ ਵਿੱਚ ਆ, ਜਿੱਥੇ ਅਸੀਂ ਬੱਚਿਆਂ ਨੂੰ ਜਿਮਨਾਸਟਿਕ ਅਤੇ ਕਰਾਟੇ ਕਰਾਉਂਦੇ ਹਾਂ ਅਤੇ ਨਾਲ ਹੀ ਨਾਲ ਸਪੈਸ਼ਲੀ ਲੜਕੀਆਂ ਵਾਸਤੇ ਜਾਂ ਲੇਡੀਜ਼ ਵਾਸਤੇ ਸੈਲਫ ਡਿਫੈਂਸ ਦਾ ਜੋ ਪ੍ਰੋਗਰਾਮ ਹੈ, ਅਲੱਗ ਤਰ੍ਹਾਂ ਦੇ ਟ੍ਰੇਨਿੰਗ ਕਰਾਉਂਦੇ ਹਾਂ, ਤਾਂ ਕਿ ਜੋ ਅੱਜ ਦਾ ਮਾਹੌਲ ਹੈ, ਉਹ ਕਿਸੇ ਸਮੇਂ ਵੀ ਲੁੱਟ ਖੋਹ ਜਾਂ ਹੋਰ ਕਿਡਨੈਪਿੰਗ ਵਰਗੀ ਜੋ ਘਟਨਾਵਾਂ, ਉਹ ਆਮ ਗੱਲ ਹੋ ਗਈਆਂ। ਔਰ ਅਗਰ ਸਪੈਸ਼ਲੀ ਜੋ ਲੜਕੀਆਂ ਆ, ਉਹ ਸੈਲਫ ਡਿਫੈਂਸ ਦੀ ਟ੍ਰੇਨਿੰਗ ਲੈ ਲੈਂਦੀਆਂ, ਤਾਂ ਇਹ ਜਿਹੜੀਆਂ ਘਟਨਾਵਾਂ ਆ, ਉਹਨਾਂ ਤੋਂ ਬਚਿਆ ਜਾ ਸਕਦਾ। ਔਰ ਇੱਕ ਵਾਰੀ ਫਿਰ ਮੈਂ ਆਪਣੇ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਜੈ ਹਿੰਦ।
ਇਹ ਸਨ ਸਾਡੇ ਨਾਲ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਡਾਇਰੈਕਟਰ ਜੀਆ ਲਾਲ ਬੱਗਾ ਜੀ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।